ਲੋਕ ਸਭਾ ਦੀ ਚੋਣ ਦਾ ਐਲਾਨ ਹੋ ਚੁੱਕਾ। ਸਾਡੇ ਪਹਿਲਾਂ ਹੀ ਮੈਂਬਰ ਪਾਰਲੀਮੈਂਟ ਵਿਜੇ ਸਾਂਪਲਾ ਜੀ ਇੱਥੇ ਚੋਣ ਲੜੇ ਸੀ ਤੇ ਫਿਰ ਦੁਬਾਰਾ ਉਹ ਸਾਡੇ ਹਲਕੇ 'ਚ ਚੋਣ ਲੜ ਰਹੇ, ਜੋ ਹੁਸ਼ਿਆਰਪੁਰ ਦੇ ਨਾਲ ਸਾਡਾ ਸੰਬੰਧਿਤ ਹਲਕਾ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਜਿੰਨਾ ਉਤਸ਼ਾਹ ਪਹਿਲਾਂ ਸੀ, ਉਸ ਤੋਂ ਵੱਧ ਉਤਸ਼ਾਹ ਜਿਹੜਾ ਇਸ ਵੇਲੇ ਵਰਕਰਾਂ 'ਚ ਪਾਇਆ ਜਾ ਰਿਹਾ, ਕਿਉਂਕਿ ਉਹਨਾਂ ਨੇ ਮਹਿਸੂਸ ਕਰਦੇ ਹੈ ਲੋਕ ਕਿ ਭਾਰਤ ਸਰਕਾਰ ਦੀ ਜਿਹੜੀ ਡਿਊਟੀ ਹੁੰਦੀ ਹੈ, ਉਹ ਇਸ ਵੇਲੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ ਦੀ ਅਗਵਾਈ 'ਚ ਜਿਹੜੀ ਸਰਕਾਰ ਚੱਲੀ ਹੈ, ਉਹਨੇ ਬਹੁਤ ਬਾਖੂਬੀ ਦੇ ਨਾਲ ਸਰਕਾਰ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਜਿੱਥੇ ਸਾਰੇ ਦੇਸ਼ ਦੇ ਵਿਕਾਸ ਦੇ ਕਾਰਜ ਕੀਤੇ, ਉੱਥੇ ਸਾਰੇ ਵਰਗਾਂ ਨੂੰ ਬੁੱਕਲ ਵਿੱਚ ਲੈ ਕੇ ਨਰਿੰਦਰ ਮੋਦੀ ਜੀ ਨੇ ਹਰ ਪਾਸਿਓਂ ਡਿਵੈਲਪਮੈਂਟ ਕੀਤੀ, ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤੇ ਤੇ ਵੱਧ ਤੋਂ ਵੱਧ ਸਹੂਲਤਾਂ ਜਿਹੜੀਆਂ ਦੇਸ਼ ਵਾਸਤੇ ਬਣਦੀਆਂ ਸੀ ਦੇਸ਼ ਵਾਸੀਆਂ ਲਈ ਉਹ ਕੀਤੀਆਂ। ਤੇ ਸਭ ਤੋਂ ਜਿਹੜੀ ਵੱਡੀ ਗੱਲ ਜਿਹੜੀ ਲੋਕਾਂ ਦੇ ਮਨਾਂ 'ਚ ਜਾ ਰਹੀ ਹੈ ਕਿ ਸਰਹੱਦਾਂ ਨੂੰ ਬਚਾ ਕੇ ਰੱਖਣਾ ਇਹ ਦੇਸ਼ ਦੀ ਇੱਕ ਬਹੁਤ ਵੱਡੀ ਸੋਚ ਹੁੰਦੀ ਹੈ ਔਰ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜੇ ਅੱਜ ਦੇਸ਼ ਦੀਆਂ ਸਰਹੱਦਾਂ ਬਚੀਆਂ, ਜੇ ਅੱਜ ਦੇਸ਼ ਦੇ ਰਖਵਾਲਿਆਂ ਨੇ ਵਧੀਆ ਕੰਮ ਕੀਤੇ ਹੈ, ਵਧੀਆ ਪਰਫਾਰਮੈਂਸ ਕੀਤੀ ਹੈ ਸਾਡੀਆਂ ਫੌਜਾਂ ਨੇ, ਤੇ ਮੈਂ ਸਮਝਦੀ ਹਾਂ ਕਿ ਇਹ ਸਾਰਾ ਸਿਹਰਾ ਜਿਹੜਾ ਨਰਿੰਦਰ ਮੋਦੀ ਜੀ ਦੀ ਸਰਕਾਰ ਨੂੰ ਜਾਂਦਾ ਹੈ। ਸੋ ਜਿੱਥੇ ਪਹਿਲੀਆਂ ਸਰਕਾਰਾਂ congress ਦੀਆਂ ਰਹੀਆਂ, ਘੁਟਾਲਿਆਂ ਦੀ ਸਰਕਾਰਾਂ ਲੋਕੀ ਕਹਿੰਦੇ ਸੀ, ਰੋਜ਼ ਨਿੱਤ ਨਵੇਂ ਘੁਟਾਲੇ ਲੋਕੀ ਕਹਿੰਦੇ ਸੀ, ਇਸ ਵਾਰੀ ਪਹਿਲੀ ਵਾਰੀ ਹੋਇਆ ਕਿ ਇਸ ਸਰਕਾਰ 'ਚ ਇੱਕ ਵੀ ਘੁਟਾਲਾ ਜਿਹੜਾ ਉਹ ਕਿਸੇ ਨੂੰ ਕਹਿਣ ਨੂੰ ਨਹੀਂ ਮਿਲਿਆ, ਦੇਖਣ ਨੂੰ ਨਹੀਂ ਮਿਲਿਆ ਤੇ ਕੋਈ ਨੇ ਪ੍ਰਚਾਰ ਨੂੰ ਨਹੀਂ ਮਿਲਿਆ। ਸੋ ਮੈਂ ਸਮਝਦੀ ਹਾਂ ਕਿ ਲੋਕਾਂ ਦੇ ਮਨ ਵਿੱਚ ਫਿਰ ਉਸੇ ਤਰ੍ਹਾਂ ਤਾਂਘ ਹੈ, ਚਾਅ ਕਿ ਅਸੀਂ ਛੇਤੀ ਨਰਿੰਦਰ ਮੋਦੀ ਜੀ ਦੀ ਸਰਕਾਰ ਬਣਾਈਏ ਔਰ ਇਸ ਹਲਕੇ ਤੋਂ ਸਾਡੇ ਵਿਜੇ ਸਾਂਪਲਾ ਜੀ ਬਹੁਤ ਵੱਡੀ ਗਿਣਤੀ 'ਚ ਜਿੱਤ ਕੇ ਵੀ ਜਾਣਗੇ ਔਰ ਫਿਰ ਉਸੇ ਤਰ੍ਹਾਂ ਭਾਰਤ ਸਰਕਾਰ ਵਿੱਚ ਮਾਣ ਵੀ ਲੈਣਗੇ, ਜਿੱਦਾਂ ਉਹਨਾਂ ਨੇ ਪਹਿਲਾਂ ਹੀ ਸਾਡੇ Punjab ਦੀ ਬਹੁਤ ਵੱਡੀ ਸੇਵਾ ਵਿੱਚ ਹਿੱਸਾ ਪਾਇਆ, ਆਦਮਪੁਰ ਏਅਰਪੋਰਟ ਬਣਾਇਆ, ਬੜੇ ਬੜੇ ਵੱਡੇ ਫਲਾਈਓਵਰ ਬ੍ਰਿਜ, ਜਿੱਥੇ ਸਰਦਾਰ Parkash ਸਿੰਘ ਬਾਦਲ ਦੀ ਸਰਕਾਰ ਨੇ ਭਾਰਤ ਸਰਕਾਰ ਕੋਲੋਂ ਲੈ ਕੇ ਖਜ਼ਾਨੇ ਵਿੱਚੋਂ ਪੈਸੇ ਲਿਆ ਕੇ ਪਾਵਰ ਪਲਾਂਟ ਲਵਾਏ, ਏਮਜ਼ ਵਰਗੇ ਹਸਪਤਾਲ ਆਂਦੇ, ਫਲਾਈਓਵਰ ਬ੍ਰਿਜ ਬਣਾਏ ਔਰ ਸਾਰੀਆਂ ਚੌੜੀਆਂ ਸੜਕਾਂ, ਕਨੈਕਟੀਵਿਟੀ ਸਾਰੇ Punjab ਦੇ ਸ਼ਹਿਰਾਂ ਦੀ ਕੀਤੀ ਹੈ। Adampur airport, Mohali airport, Amritsar airport, Ludhiana airport, Bathinda airport, ਬਹੁਤ ਸਾਰੇ ਜਿਹੜੇ ਉਹਨਾਂ ਨੇ ਤਰੱਕੀ ਦੇ ਕਾਰਜ ਕੀਤੇ। ਉਹਦੇ ਕਰਕੇ ਲੋਕਾਂ 'ਚ ਚਾਅ ਕਿ ਅਸੀਂ ਇੱਕ ਇੱਕ ਵੋਟ ਜਿਹੜੀ ਹੈ ਆਪਣੇ ਮੈਂਬਰ ਪਾਰਲੀਮੈਂਟ ਵਿਜੇ ਸਾਂਪਲੇ ਸਾਹਿਬ ਨੂੰ ਪਾਵਾਂਗੇ ਔਰ ਜਿਤਾ ਕੇ ਭੇਜਾਂਗੇ, ਭਾਰਤ ਸਰਕਾਰ 'ਚ ਪਾਰਲੀਮੈਂਟ ਬਣੇਗਾ। ਦੂਜੇ ਪਾਸੇ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜੇ ਉਸ ਹਲਕੇ ਦੇ ਵਿੱਚੋਂ ਮੈਨੂੰ ਹੁਕਮ ਲੱਗਾ ਪਾਰਟੀ ਵੱਲੋਂ ਕਿ ਅਕਾਲੀ ਭਾਜਪਾ ਦੀਆਂ ਪਾਰਟੀਆਂ ਵੱਲੋਂ ਕਿ ਤੁਸੀਂ ਉੱਥੇ ਸੇਵਾ ਕਰਨੀ ਹੈ, ਭਾਵੇਂ ਅਜੇ ਸਾਡੇ ਜਿਹੜੇ ਰਵਾਇਤੀ ਤੌਰ ਦੇ ਉੱਤੇ ਅਜੇ ਐਲਾਨ ਹੋਣੇ ਅਫੀਸ਼ੀਅਲੀ, ਉਹ ਸਾਨੂੰ ਪਰ ਹੁਕਮ ਲਾਤਾ ਕਿ ਤੁਸੀਂ ਜਾ ਕੇ ਆਪਣੇ ਕੰਮ ਕਰੋ। ਮੈਂ ਸਮਝਦੀ ਹਾਂ ਕਿ ਅੱਜ ਲੋਕਾਂ 'ਚ ਬੜੀ ਖੁਸ਼ੀ ਹੈ ਕਿ ਹਲਕਾ ਭੁਲੱਥ ਵਾਲੇ ਵੀ ਮਹਿਸੂਸ ਕਰਦੇ ਹੈ, ਜ਼ਿਲ੍ਹਾ ਕਪੂਰਥਲਾ ਵਾਲੇ ਮਹਿਸੂਸ ਕਰਦੇ ਹੈ ਤੇ ਬਾਕੀ ਵੀ ਸਾਰੇ ਕਿ ਸਾਨੂੰ ਸਿੱਧੇ ਦੋ ਮੈਂਬਰ ਪਾਰਲੀਮੈਂਟ ਦੇ ਐਸੇ ਮਿਲਣਗੇ ਜਿਹੜੇ ਸਿੱਧੇ ਸਾਰਿਆਂ ਦੇ, ਮਾਝੇ ਵਾਲਿਆਂ ਦੇ ਤੇ ਦੁਆਬੇ ਵਾਲਿਆਂ ਖਾਸ ਕਰਕੇ ਤੇ ਮਾਲਵੇ ਵਾਲੇ ਲੋਕੀ ਮਹਿਸੂਸ ਕਰਦੇ ਹੈ ਕਿ ਸਿੱਧੀ ਅਪਰੋਚ ਹੋਏਗੀ ਕਿ ਇੱਕ ਇੱਕ ਵਿਅਕਤੀ ਜਿਹੜਾ ਉਹਨਾਂ ਨੂੰ ਸਾਂਝ ਰੱਖਣ ਵਾਲਾ ਉਹ ਨੇੜੇ ਹੋ ਕੇ ਉਹਨਾਂ ਨੂੰ ਮਿਲ ਸਕਦਾ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।